ਬੇਟੀ ਦਾ ਕੰਬੀਨੇਸ਼ਨ।
ਠੀਕ ਹੈ ਜੀ।
ਜਿਹੜਾ ਇਹਨੂੰ ਝੋਟੀ ਨੂੰ ਸਾਈਡ ਤੇ ਲਾਓ ਤੇ ਤੁਸੀਂ ਆਪ ਦੇਖ ਲਓ ਵੀ ਝੋਟੀ ਦਾ ਜਿਹੜਾ ਆਕਾਰ ਆ, ਉਹ ਵੀ ਸ਼ੇਪ ਹੈ। ਮੂਹਰੋਂ ਪਤਲੀ ਤੇ ਪਿੱਛੇ ਨੂੰ ਚੌੜੀ ਹੁੰਦੀ ਤੁਰੀ ਜਾਂਦੀ ਹੈ।
ਲਓ ਵੀ, ਇਹ ਚੈਂਪੀਅਨ ਬਣੀ ਆ ਸੂਰੀਆ ਤਾਲੂ ਦੀ ਝੋਟੀ। ਮਿਲਕ ਬਿਊਟੀ ਵੱਡੀਆਂ ਮੋਹਰਾ ਮੱਝਾਂ ਦੇ ਵਿੱਚੋਂ ਸੂਰੀਆ ਤਾਲੂ ਦੀ ਝੋਟੀ ਫਸਟ ਆ ਗਈ, ਦੇਖੋ ਚੈਂਪੀਅਨ।
ਭਾਈਆਂ ਨੂੰ ਬਹੁਤ ਬਹੁਤ ਵਧਾਈਆਂ। ਬਾਈ, ਪਹਿਲੇ, ਦੂਜੇ ਤੇ ਤੀਜੇ ਨੰਬਰ ਵਾਲਾ ਬੁੱਲ ਕੰਪੀਟੀਸ਼ਨ ਨਹੀਂ ਲੜ ਸਕਦਾ, ਉਹਨੂੰ ਬਾਹਰ ਕਰ ਲਓ, ਨਹੀਂ ਸਾਨੂੰ ਆ ਕੇ ਬਾਹਰ ਕਰਨਾ ਪੈਣਾ। ਜਿਹੜਾ ਪਹਿਲੇ ਤਿੰਨ ਨੰਬਰਾਂ 'ਚ ਬੁੱਲ ਆਇਆ, ਉਹ ਦੁਬਾਰੇ ਕੰਪੀਟੀਸ਼ਨ ਨਹੀਂ ਲੜ ਸਕਦਾ। ਆ ਦੂਜੇ ਰਿੰਗ 'ਚ ਲੈ ਜਾਓ ਫਿਰ ਹੁਣ। ਦੋ ਪਿੱਛੇ ਹੋ ਜਾਓ, ਦੋ ਜਿਹੜੇ ਮਰਜ਼ੀ ਆ ਜਾਓ। ਆ ਜਾਓ ਜੀ, ਲਿਆਓ। ਲਓ ਜੀ। ਹਾਂਜੀ, ਦੂਜੇ ਵਾਲਾ ਪੀਲੇ ਰੰਗ ਦਾ, ਉਹ ਪਿਆ ਪੀਲੇ ਰੰਗ ਦਾ ਲੈ ਕੇ ਆਓ। ਨਹੀਂ। ਇਹਨਾਂ ਦੀ ਝੋਟੀ ਬਰੀਡ ਵਿੱਚ ਸੈਕਿੰਡ ਆਈ।
ਇਹ ਬੰਨ੍ਹ ਲੈਣ ਦੇ ਨੇ, ਡਰਦੀ ਆ।
ਤੇ ਹੁਣ ਇਹ ਝੋਟੀ ਨੂੰ ਦੂਜਾ ਨੰਬਰ ਕਿਉਂ ਮਿਲਿਆ, ਉਹ ਵੀ ਨੋਟ ਕਰ ਲਓ। ਇਹਦੇ ਪਿਛਲੇ ਪੈਰ ਆ ਜਿਹੜੇ ਦਬਦੇ ਆ ਕੁਛ ਥੱਲੇ ਨੂੰ ਤੇ ਥੋੜੇ ਜਿਹੇ ਥਣ ਪਿੱਛੇ ਨੂੰ ਟੇਢੇ ਆ।
ਦੇਖਿਓ ਜੀ, ਸਾਹਮਣੇ ਦੇਖਿਓ ਬਿੰਦੀ ਬਾਈ, ਆਜੋ ਫੋਟੋ ਕਰੀਏ।
ਟੇਢੇ ਆ, ਉਸ ਕਰਕੇ ਇਹਦਾ ਦੂਜਾ ਨੰਬਰ ਆ।
ਸਭ ਆਜੋ ਨਾਲ, ਆਜੋ, ਫੋਟੋ ਕਰਨੀ ਆ, ਆਜੋ। ਚਲੋ ਫੋਟੋ ਕਰਾ ਦਿਓ।
ਨੀਲੀ ਰਾਵੀ ਦੇ ਵੱਡੇ।
ਇੱਧਰ ਦੇਖਿਓ ਜੀ ਸਾਹਮਣੇ।
ਰਾਜ ਬਹਾਦਰ ਬੁੱਲ ਦੀ ਝੋਟੀ ਆ ਜੀ। ਬਾਈ ਆ ਫੜੋ।
ਵੀਰੇ, ਥੋੜਾ ਮੋਬਾਈਲ ਲੈ ਕੇ ਸਾਈਡ ਹੋ ਜਾਓ ਵੀਰੇ।
ਜਿਹੜੇ ਵੱਡੇ ਝੋਟਿਆਂ
ਬਿੰਦੀ ਬਾਈ, ਦੇਖਿਓ, ਨਾਲ ਨਾਲ ਹੋ ਜਾਓ।
ਪਿੱਛੇ।
ਆ ਦੇਖਿਓ ਜੀ ਸਾਹਮਣੇ।
ਇੱਕ ਮਿੰਟ, ਜਿਹੜੇ ਵੱਡੇ ਝੋਟਿਆਂ ਨੀਲੀ ਰਾਵੀ ਦੇ ਰਿੰਗ ਦੇ ਵਿੱਚ ਉਹਨਾਂ ਦਾ ਮੁਕਾਬਲਾ ਸ਼ੁਰੂ ਹੋ ਗਿਆ, ਜਲਦੀ ਤੋਂ ਜਲਦੀ ਲਿਆਓ। ਜਿਹੜਾ ਕੋਈ ਵੀਰ ਹਜੇ ਨਹੀਂ ਪਹੁੰਚਿਆ, ਜੇ ਕੋਈ ਬਾਹਰ ਖੜਾ ਤਾਂ।
ਲਓ ਵੀ ਦੋਸਤੋ, ਇਹ ਝੋਟੀ ਦੂਜੇ ਨੰਬਰ ਤੇ ਆਈ ਹੈਗੀ।
ਸ਼ੁਰੂ ਹੋ ਗਿਆ ਜੀ।
ਲਓ ਜੀ, ਤੀਜੇ ਨੰਬਰ ਵਾਲਾ ਲੈ ਕੇ ਆਓ। ਤੀਜੇ ਨੰਬਰ
ਦੇਖੋ ਵੀ ਦੂਜੇ ਨੰਬਰ ਵਾਲੀ ਝੋਟੀ ਬਹੁਤ ਚੰਗੀ ਹੈ ਵੀ।
ਸੈਕਿੰਡ ਪ੍ਰਾਈਜ਼ ਇਹਨੇ ਪ੍ਰਾਪਤ ਕੀਤਾ ਵਾ ਝੋਟੀ ਨੇ, ਬੜੀ ਸੋਹਣੀ ਝੋਟੀ ਆ।
ਤੀਜੇ ਨੰਬਰ, ਟੋਕਨ ਨੰਬਰ ਕਿੰਨਾ? 391 ਵਾਲੇ ਆ ਜਾਓ ਜੀ। ਲਓ ਜੀ ਦੋਸਤੋ, ਮੈਨੂੰ ਇਹ ਝੋਟੀ ਵੀ ਐਂ ਲੱਗਦਾ ਸੀ ਵੀ ਜਾਂ ਇਹਨੇ ਆਉਣਾਗਾ ਜਾਂ ਉਹਨੇ ਆਉਣਾਗਾ। ਇਹ ਛੋਟੀ ਜਿਹਨੂੰ ਕਹਿੰਦੇ ਆ ਮੋਹਰਾ, ਛੋਟੇ ਕੱਦ ਵਾਲੀ ਮੋਹਰਾ, ਪਰ ਥਣ ਇਹਦੇ ਵੀ ਪਿੱਛੇ ਨੂੰ ਜਾਂਦੇ ਆ। ਇਹਦਾ ਵੀ ਥਣਾਂ ਨੂੰ ਪਿੱਛੇ ਹੋਣ ਕਰਕੇ ਤੇ ਦੂਜੀ ਨਾਲੋਂ ਕੱਦ ਛੋਟਾ ਹੋਣ ਕਰਕੇ, ਇਸ ਕਰਕੇ ਤੀਜੇ ਨੰਬਰ ਤੇ ਆ। ਝੋਟੀ ਬਹੁਤ ਵਧੀਆ ਮਿਲਕ ਵਾਲੀ, ਪਰ ਇਹਦਾ ਤੀਜਾ ਨੰਬਰ ਹੋਣ ਦਾ ਕਾਰਨ ਇਹ ਆ, ਅਡਰ ਕੁਆਲਿਟੀ।